ਮੈਂ ਆਪ ਸਭ ਸਰੋਤਿਆਂ ਨੂੰ ਗੁਜ਼ਾਰਿਸ਼ ਕਰਦਾ, ਸਾਡੀ ਕੁਝ ਸੱਜਣਾ ਦੀ ਬੇਨਤੀ ਹੈ, ਮੇਰੇ ਵੱਲੋਂ ਆਪਣੇ ਵੱਲੋਂ ਵੀ ਸੁਝਾਅ ਸੀ, ਦੋ ਚਾਰ ਮੇਰੇ ਜਿਹੜੇ EMPLOYEES ਸਾਥੀ ਨੇ ਉਹਨਾਂ ਨੇ ਸਾਡਾ ਅਸੀਂ ਸੋਚ ਵਿਚਾਰ ਕੀਤੀ ਸੀ ਕਿ ਕਿਉਂ ਨਾ ਉੱਥੇ ਸਹਿਜ ਪਾਠ ਰੱਖ ਕੇ ਆਪਾਂ ਉੱਥੇ ਜਿਹੜਾ ਹੈ ਸੇਵਾ ਆਰੰਭ ਦਈਏ, ਤੇ ਜਿਹੜੇ ਲੋਕਾਂ ਨੇ ਸੇਵਾ ਪਾਉਣੀ ਆ ਭਾਈ ਉਹ ਆਪਦੀ ਮਰਜ਼ੀ ਨਾਲ ਉੱਥੇ ਆਉਣ ਤੇ ਸੇਵਾ ਦੇ ਜਾਣ। ਅਸੀਂ ਆਪਾਂ ਉਹਨਾਂ ਜਾਣਕਾਰੀ ਲਿੱਤੀ ਜਾਵੇ ਕਿ ਉਹਨਾਂ ਕੋਲੇ ਕੀ ਕੀ ਸਮਾਨ ਹੈ ਨਹੀਂ। ਉਹਨਾਂ ਨੂੰ ਸਮਾਨ ਸਿਰਫ ਪੰਜਾਹ ਹਜ਼ਾਰ ਰੁਪਇਆ ਸਰਕਾਰ ਵੱਲੋਂ ਚੈੱਕ ਮਿਲਿਆ, ਲੁਧਿਆਣੇ ਤੋਂ ਖਾਲਸਾ ਏਡ ਵੱਲੋਂ ਥੋੜਾ ਜਿਹਾ ਸਮਾਨ ਆਇਆ, ਉਹ ਕੁੜੀ ਨੇ ਅੱਜ ਬੋਲਤਾ, ਤੇ ਇੱਕ ਦੋ ਸੰਸਥਾਵਾਂ ਵਾਲੇ ਹੋਰ ਪੈਸਾ ਦੇਣਾ ਸੋਚ ਰਹੀਆਂ ਨੇ ਕਿਸੇ ਉਹਨਾਂ ਨੂੰ ਪੈਸਾ ਦੇਣਾ। ਸਾਨੂੰ ਪਤਾ ਲੱਗਿਆ ਸੀ ਸੋਰਸਸ ਦੇ। ਸਾਡੀ ਬੇਨਤੀ ਹੈ, ਜੇਕਰ ਤੁਹਾਨੂੰ ਸਾਡੀ ਇਹ ਗੱਲ ਚੰਗੀ ਲੱਗਦੀ ਹੈ ਕਿ ਅਸੀਂ ਉਹਨਾਂ ਘਰਾਂ ਦੀ ਮੁੜ ਉਸਾਰੀ ਕਰੀਏ, ਤਾਂ ਇਸ ਚੀਜ਼ ਨੂੰ ਕਿ ਜਿਹੜੇ ਜਿਹੜੇ ਚਾਹੁੰਦੇ ਆ ਵੀਰ, ਉਹ ਅਸੀਂ ਚਾਹਣਾ ਕਿ ਕਿੰਨੇ ਕੁ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਘਰਾਂ ਦੀ ਮੁੜ ਉਸਾਰੀ ਕਰਕੇ ਉਹਨਾਂ ਨੂੰ ਦੁਬਾਰਾ ਉਹਨਾਂ ਘਰਾਂ 'ਚ ਆਬਾਦ ਕੀਤਾ ਜਾਵੇ, ਪ੍ਰਸ਼ਾਸਨ ਦੀ ਸਹਿਮਤੀ ਨਾਲ, ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਮਦਦ ਨਾਲ ਅਸੀਂ ਉੱਥੇ ਕਰੀਏ, ਤੇ ਤੁਸੀਂ ਵੱਧ ਤੋਂ ਵੱਧ ਜਿਹੜੇ ਦਾਨ ਦੇਣਾ ਚਾਹੁੰਦੇ ਹੋ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota. ਪਿਛਲੇ ਦਿਨੀ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕੀਤੀਆਂ ਸੀ, ਖਾਸ ਤੌਰ ਤੇ ਪਿੰਡ ਦਾਨ ਸਿੰਘ ਵਾਲਾ ਦੀਆਂ, ਜਿੱਥੇ ਨਸ਼ੇ ਨੂੰ ਰੋਕਣ ਦੇ ਕਰਕੇ ਕਿ ਕੁਝ ਨੌਜਵਾਨਾਂ ਨੇ ਜਿਹੜੇ ਜਿਨ੍ਹਾਂ ਤੇ ਦੋਸ਼ ਹੈ ਕਿ ਉਹ ਨਸ਼ਾ ਵੇਚਦੇ ਸੀ, ਤੇ ਉਹਨਾਂ ਨੇ ਨਸ਼ੇ ਨੂੰ ਰੋਕਣ ਵਾਸਤੇ ਰੋਕਣ ਕਰਕੇ ਪੂਰੇ ਅੱਠ ਘਰਾਂ ਨੂੰ ਜਲਾਤਾ ਸੀ। ਉਸ ਦੇ ਉੱਤੇ ਲਗਾਤਾਰ ਇਹ ਘਟਨਾ ਨੌ ਜਨਵਰੀ ਦੀ ਹੈ, ਅੱਜ ਵੀਹ ਜਨਵਰੀ ਹੋ ਗਈ, ਗਿਆਰਾਂ ਦਿਨ ਦੀ ਉਹ ਘਟਨਾ ਵਾਪਰੀ ਹੋਈ ਹੈ, ਤੇ ਜਿਸ ਨੂੰ ਕਈ ਦਿਨ ਤਾਂ ਉਹ ਗੱਲ ਸਾਹਮਣੇ ਨਹੀਂ ਆਈ, ਤੇ ਲਗਾਤਾਰ ਫਿਰ ਉਸ ਦੇ ਉਦੋਂ ਬਾਅਦ ਮੀਡੀਆ 'ਚ ਆ ਤੇ ਕੁਝ ਕੁ ਲੋਕਾਂ ਨੇ ਜਿਹੜੀ ਹੈ ਆਪਣੀ ਵੇਦਨਾ ਪ੍ਰਗਟ ਕੀਤੀ। ਬਹੁਤ ਸਾਰੇ ਚੈਨਲਸ ਉੱਥੇ ਪਹੁੰਚੇ ਬਾਰਾਂ ਤੇਰਾਂ ਤਰੀਕ ਤੱਕ, ਲੋਹੜੀ ਤੱਕ, ਲੋਹੜੀ ਵਾਲੇ ਦਿਨ ਤਾਂ ਵੱਡੇ ਧਰਨੇ ਵੀ ਲੱਗੇ ਉੱਥੇ। ਸਿੱਧੇ ਦੋਸ਼ ਲੱਗੇ ਨੇ ਉਹਦੇ ਲਾਏ ਨੇ ਬਲਕਰਨ ਸਿੰਘ ਬਲਾੜ ਮਹਿਮਾ ਵਾਲੇ ਜਿਹੜੇ ਆਗੂ ਨੇ, ਅਖਬਾਰਾਂ 'ਚ ਵੀ ਆਇਆ, ਜਿਹੜਾ ਮੁੰਡਾ ਪਰਮਿੰਦਰ ਝੋਟਾ ਹੈ ਉਸ ਨੇ ਵੀ ਸਰਪੰਚ ਤੇ ਐਮਐਲਏ ਤੇ ਕਿ ਇਹ ਜਿਹੜੇ ਹੈ ਕਾਰਵਾਈ ਨਹੀਂ ਹੋਣ ਦਿੰਦੇ। ਉਹ ਬੰਦਾ ਜਿਹੜਾ ਰਵਿੰਦਰ ਸਿੰਘ ਆ ਉਹ ਸਰਪੰਚ ਦਾ ਖਾਸਮ ਖਾਸ ਆ, ਔਰ ਅਸੀਂ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਅੱਜ ਪਤਾ ਲੱਗਿਆ ਕਿ ਉਹ ਮੁੰਡਾ ਸੱਚੀ ਮੁੱਚੀ ਪਿਛਲਾ ਸਮੇਂ ਦੇ ਵਿੱਚ ਉਹਦਾ ਜਿਹੜਾ ਰਿਕਾਰਡ ਹੈ ਉਹ ਕ੍ਰਾਈਮ ਵਾਲਾ ਹੈ, ਜਿੱਥੇ ਉਸ ਦੇ ਉੱਤੇ ਨਜਾਇਜ਼ ਅਸਲਾ ਰੱਖਣ ਦੇ ਦੋਸ਼ ਨੇ, ਉੱਥੇ ਉਹਦੀਆਂ ਲੜਾਈਆਂ ਹੋਈਆਂ ਜਿਹੜੀਆਂ ਉਹ ਪਿਛਲੇ ਦਿਨੀ ਜਿਹੜੀ ਜਿਸ ਲੜਾਈ ਨੂੰ ਅੱਜ ਇਹ ਦਿਖਾਇਆ ਜਾ ਰਿਹਾ ਕਿ ਕੁਝ ਮਹੀਨੇ ਪਹਿਲਾਂ ਲੜਾਈ ਹੋਈ ਸੀ, ਉਹਦੇ ਵਿੱਚ ਰਵਿੰਦਰ ਸਿੰਘ ਦੇ ਕਾਫੀ ਸੱਟਾਂ ਵੱਜੀਆਂ ਸੀ, ਜਿਹਦੇ 'ਚ ਰਵਿੰਦਰ ਸਿੰਘ ਦੇ ਸਿਰ ਦੀ ਗੱਲ ਕਰਦੇ ਤਾਂ ਉਸੇ ਪਿੰਡ ਦੇ ਖਾਸ ਬੰਦੇ ਨੇ ਸਾਨੂੰ ਇਹ ਦੱਸਿਆ ਕਿ ਉਹ ਰਵਿੰਦਰ ਦੇ ਸੱਟਾਂ ਕਿਸੇ ਬਾਹਰਲੇ ਬੰਦੇ ਨੇ ਮਾਰੀਆਂ ਸੀ।
ਰਵਿੰਦਰ ਦੇ ਸੱਟਾਂ ਜਿਹੜੀਆਂ ਉਹ ਕਿਸੇ ਬਾਹਰਲੇ ਬੰਦੇ ਨੇ ਮਾਰੀਆਂ ਸੀ, ਜਿਨ੍ਹਾਂ ਦੇ ਵਿੱਚ ਰਵਿੰਦਰ ਦੀ ਬਕਾਇਦਾ ਮਦਦ ਵੀ ਕੀਤੀ ਉਹਨਾਂ ਬੰਦੇ ਨੇ। ਪਰ ਅੱਜ ਜਿਹੜੀ ਰਵਿੰਦਰ ਦੀ ਬਹੁਤ ਵੱਡੀ ਗਲਤੀ ਆ, ਉਹਨੇ ਨੇੜੇ ਤੇੜੇ ਦੇ ਪਿੰਡਾਂ ਦੇ ਜਿਹੜੇ ਹੈ ਮੁੰਡਿਆਂ ਨੂੰ ਬੁਲਾ ਕੇ ਉਹ ਗਰੀਬ ਘਰਾਂ ਦੇ ਉੱਤੇ ਅਟੈਕ ਕੀਤੇ। ਅੱਜ ਕੱਲ ਪਰਸੋਂ ਜਿਹੜਾ ਹੈਗਾ ਪ੍ਰਸ਼ਾਸਨ ਉੱਥੇ ਗਿਆ ਤੇ ਉੱਥੇ ਜਾ ਕੇ ਜਿਹੜਾ ਹੈ ਐਸਡੀਐਮ ਸਾਹਿਬ ਜਾ ਕੇ ਉਹਨਾਂ ਘਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਦੇ ਕੇ ਆਏ, ਉਸ ਲਈ ਧੰਨਵਾਦ ਸਰਕਾਰ ਦਾ। ਜਿਹੜਾ ਥੋੜਾ ਲੇਟ ਹੋ ਗਿਆ ਸੀ ਅਨਾਉਂਸਮੈਂਟ, ਭਾਵੇਂ ਪਹਿਲਾਂ ਹੋਈ ਸੀ, ਐਸਐਸਪੀ ਸਾਹਿਬ ਨੇ ਕਈ ਦਿਨ ਪਹਿਲਾਂ ਕਰਤੀ ਸੀਗੀ, ਪਰ ਉਹ ਲੇਟ ਮਿਲਿਆ। ਤੇ ਜਿਸ ਦਿਨ ਉਹ ਮਤਲਬ ਦੇ ਰਹੇ ਸੀਗੇ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ, ਤਾਂ ਉਸੇ ਦਿਨ ਦੀ ਵੀਡੀਓ ਮੈਂ ਦੇਖੀ ਹੁਣ ਕਲਿਆਣ ਟੀਵੀ ਵੱਲੋਂ ਜਾਰੀ ਹੋਈ ਹੈ, ਉਹਦੇ ਚ ਬੀਬੀ ਉਹ ਬੋਲ ਰਹੀ ਹੈ, ਕਾਫੀ ਅਗਰੈਸਿਵ ਹੈ। ਉਹਨਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਕਿਉਂਕਿ ਬਹੁਤ ਦਿਨ ਹੋ ਗਏ ਯਾਰ, ਗੁੱਸਾ ਹਰ ਇੱਕ ਨੂੰ ਆ ਜਾਂਦਾ। ਥੱਲੇ ਲੋਕਾਂ ਦੇ ਕਮੈਂਟ ਦੇਖੇ ਕਿ ਇਸ ਜਨਾਨੀ ਕਰਕੇ ਹੋਇਆ ਜੀ, ਐ ਹੋਇਆ, ਜੋ ਹੋਇਆ। ਉਹ ਭੋਲੇ ਲੋਕੋ, ਜੇਕਰ ਤੁਹਾਡੇ ਸਾਡੇ ਘਰਾਂ ਨੂੰ ਅੱਗ ਲੱਗੀ ਹੋਵੇ ਤਾਂ ਕੀ ਹੁੰਦਾ? ਦੇਖੋ, ਉਹ ਬੰਦੇ ਜਿਹੜੇ ਹੈ ਉਹਨਾਂ ਦੇ ਸੱਤਾ ਦਾ ਨਸ਼ਾ, ਭਾਵੇਂ ਉਹਨਾਂ ਦੀ ਉਮਰ ਛੋਟੀ ਹੈ ਉਹਨਾਂ ਨੌਜਵਾਨਾਂ ਦੀ, ਕਿੱਥੇ ਉਹ ਨਸ਼ੇ ਦੀ ਅਵੋਸ ਦੇ ਵਿੱਚ ਸੀ, ਉਹ ਗੁੰਮਰਾਹ ਹੋਏ ਵੇ ਨੌਜਵਾਨਾਂ ਨੇ ਕਿੱਡਾ ਵੱਡਾ ਸਟੈਪ ਚੱਕ ਲਿਆ ਕਿ ਆਪਦਾ ਭਾਈਚਾਰਾ ਹੀ ਸਾੜਤਾ, ਹੈਨਾ। ਉਹਨਾਂ ਨੂੰ ਕੁਝ ਅਣਭੋਲਤਾ, ਜਵਾਨੀ ਦਾ ਜੋਸ਼ ਪਲੱਸ ਸਿਆਸੀ ਸਹਿ ਤੇ ਨਜਾਇਜ਼ ਹਥਿਆਰਾਂ ਦੇ ਪੁਲਿਸ ਦਾ ਹੀ ਸਹਿ, ਉਸ ਨਜਾਇਜ਼ ਗੱਠਜੋੜ ਨੇ ਇੱਕ ਵੱਡਾ ਕ੍ਰਿਮੀਨਲ ਪੈਦਾ ਕਰ ਦਿੱਤਾ। ਤੇ ਲੋਕ ਹਲੇ ਵੀ ਉਸ ਜਨਾਨੀ ਬਾਰੇ ਕਹਿ ਰਹੇ, ਉਸ ਔਰਤ ਬਾਰੇ ਕਹਿ ਰਹੇ। ਸਰਪੰਚ ਦੇ ਉੱਤੇ ਬੜਾ ਗੁੱਸਾ ਆਉਂਦਾ ਇਸ ਗੱਲ ਦਾ ਕਿ ਯਾਰ ਇੱਕ ਜ਼ਿੰਮੇਵਾਰ ਪਰਸਨ ਹੋ ਕੇ ਉਹ ਇੱਕ ਲੇਡੀਜ਼ ਨੂੰ ਬੋਲ ਰਹੇ ਨੇ ਕਿ ਹਾਂਜੀ ਤੂੰ ਇਹ ਕੁੜੀ ਜਨਾਨੀ ਦਾ ਕਰਕੇ ਹੋਇਆ ਜੀ, ਇਸ ਔਰਤ ਕਰਕੇ, ਸਰਬਜੀਤ ਕੌਰ ਕਰਕੇ ਹੋਇਆ। ਸਰਬਜੀਤ ਨਜਾਇਜ਼ ਬੋਲਦੀ ਹੈ, ਤਾਂ ਅਕਸਰ ਹੀ ਬੋਲਦੀ ਰਹਿੰਦੀ ਹੈ। ਸਰਬਜੀਤ ਕਿਉਂ ਬੋਲਦੀ ਹੈ? ਇਸੇ ਗੱਲ ਦਾ ਤਾਂ ਦੁੱਖ ਹੈ। ਫਿਰ ਕੀ ਸਰਪੰਚ ਨੇ ਠੇਕਾ ਲੈਤਾ ਸਾਰਾ ਕੁਝ ਬੋਲਣ ਦਾ ਹਨਾ ਉੱਥੋਂ ਦੇ ਵੀ? ਸਰਪੰਚ ਜੋ ਕੁਝ ਮਰਜ਼ੀ ਆਵੇ ਉਹ ਬੋਲੀ ਜਾਵੇ। ਸਰਪੰਚ ਤਾਂ ਕਹਿੰਦਾ ਮੈਂ ਤਾਂ ਦਾਨੀ ਹਾਂ। ਹਾਂ, ਤੂੰ ਤਾਂ ਭਾਈ ਦਾਨੀ ਆ, ਤੂੰ ਦੋ ਵਾਰੀ ਜੰਮਿਆ ਹੋਇਆ। ਸਰਬਜੀਤ ਕੌਰ ਆਪਦੇ ਹੱਕਾਂ ਬਾਰੇ, ਆਪਦੇ ਭਾਈਚਾਰੇ ਬਾਰੇ ਉਹ ਨਹੀਂ ਬੋਲ ਸਕਦੀ। ਤੁਸੀਂ ਦੋ ਦੋ ਵਾਰੀ ਸਰਪੰਚ ਬਣੋ, ਪਹਿਲਾਂ ਵੀ ਚੁਰਾਨਵੇਂ ਪਚਾਨਵੇਂ ਚ ਤੁਸੀਂ ਸਰਪੰਚ ਬਣੇ, ਫਿਰ ਤੁਸੀਂ ਦੁਬਾਰੇ ਸਰਪੰਚ ਦੀ ਇਲੈਕਸ਼ਨ ਹਾਰੇ, ਹੁਣ ਤੁਸੀਂ ਤੀਸਰੀ ਵਾਰ ਫਿਰ ਕੋਸ਼ਿਸ਼ ਦੇ ਵਿੱਚ ਸਰਪੰਚ ਬਣੇ, ਤੁਸੀਂ ਤਾਂ ਦਾਨੀ ਹੋ ਗਏ। ਪਰ ਜੇ ਸਰਬਜੀਤ ਕੌਰ ਆਪਦੇ ਪਰਿਵਾਰ ਦੀ ਗੱਲ ਕਰਦੀ ਆ, ਆਪਦੇ ਭਾਈਚਾਰੇ ਨੂੰ ਬਚਾਉਣ ਦੀ ਗੱਲ ਕਰਦੀ ਹੈ, ਕਿਤੇ ਕਿਸੇ ਟਾਈਮ ਉਹ ਬੋਲਣ ਦੀ ਉਹਨੂੰ ਲਿਆਕਤ ਹੈ। ਮੈਂ ਤਾਂ ਅੱਜ ਸਮਾਂ ਦੀ ਉਹਨੂੰ ਦੇਖਿਆ ਵੀ ਉਹ ਕੁੜੀ ਅਗਰੈਸਿਵ ਹੋ ਕੇ ਬੋਲਦੀ ਹੈ, ਗੁੱਸੇ 'ਚ ਨਹੀਂ ਬੋਲਣਾ ਚਾਹੀਦਾ ਉਸਨੂੰ। ਸਰਕਾਰ ਦੇ ਅਧਿਕਾਰੀਆਂ ਦਾ ਕੋਈ ਇਹਦੇ 'ਚ, ਕਿਉਂਕਿ ਦੇਖੋ ਉਹ ਉਲਝੇ ਹੋਏ ਨੇ, ਮੈਂ ਕਹੂੰਗਾ ਵੀ ਸਰਕਾਰੀ ਅਧਿਕਾਰੀਆਂ ਦਾ ਫਰਜ਼ ਬਣਦਾ ਉਹ ਜਲਦੀ ਤੋਂ ਜਲਦੀ ਕਾਰਵਾਈਆਂ ਕਰਨ, ਉਹ ਬਣਦਾ ਮੁਆਵਜ਼ਾ ਦੇਣ, ਪਰ ਮੁਆਵਜ਼ੇ ਜਿਹੜੇ ਦਿੱਤੇ ਜਾਂਦੇ ਕਿਸੇ ਪਾਲਿਸੀ ਦੇ ਤਹਿਤ ਦਿੱਤੇ ਜਾਂਦੇ ਨੇ। ਭਾਈ ਤੁਹਾਡਾ ਐਮਐਲਏ ਤੁਹਾਡੇ ਪੱਖ 'ਚ ਨਹੀਂ ਹੈਗਾ, ਪਤਾ ਨਹੀਂ ਕਿਸ ਗੱਲ ਕਰਕੇ ਆ, ਉਹ ਜਾਣਦੇ ਨੇ ਹਨਾ।
ਐਮਐਲਏ ਸਾਹਿਬ ਇਸ ਪਿੰਡ 'ਚ ਵੀ ਆਏ, ਪਰ ਉਹ ਸਰਪੰਚ ਸਾਹਿਬ ਨੂੰ ਮਿਲ ਗਏ, ਪਰ ਪੀੜਤ ਘਰਾਂ 'ਚ ਨਹੀਂ ਆਏ। ਇਹ ਗੱਲ ਐਮਐਲਏ ਸਾਹਿਬ ਦੀ, ਮਾਸਟਰ ਜਗਸੀਰ ਸਿੰਘ ਜੀ ਦੀ ਮਾੜੀ ਗੱਲ ਹੈ। ਉਹ ਐਸਸੀ ਕੋਟੇ ਦੇ ਵਿੱਚੋਂ ਹੋ ਕੇ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਹੋ ਕੇ ਵੀ ਜੇਕਰ ਇਹ ਬੰਦੇ ਨਹੀਂ ਗੱਲ ਸੁਣਨਗੇ, ਚੌਂਤੀ ਐਮਐਲਏ ਸਾਡੇ ਇਸੇ ਵਾਸਤੇ ਤਾਂ ਬਣਾਏ ਨੇ ਵੀ ਭਾਈ ਤੁਸੀਂ ਜੇ ਕਿਸੇ ਨੇ ਜਿਸ ਐਮਐਲਏ ਸਾਹਿਬ ਜਾਂਦੇ, ਇਹਨਾਂ ਘਰਾਂ 'ਚ ਗਲਤੀ ਸੀ, ਉਹ ਕਹਿੰਦੇ ਉਹ ਕੁੜੀ ਨੂੰ, ਕੁੜੀਏ ਤੇਰੀ ਗਲਤੀ ਆ, ਤੂੰ ਫਲਾਣੇ ਦਿਨ ਭਾਈ ਤੂੰ ਗਲਤ ਬੋਲੀ ਆ, ਹਨਾ, ਉਸ ਕਰਕੇ ਇਹ ਗੱਲ ਹੋ ਗਈ ਸੀ, ਪਰ ਬੱਚੇ ਗਲਤ ਹੈ ਤੂੰ। ਉਹ ਵੱਡੇ ਭਾਈ ਹੋਣ ਦੇ ਨਾਤੇ ਉਸ ਕੁੜੀ ਨੂੰ ਘੂਰ ਦਿੰਦੇ ਜਾ ਕੇ, ਜੇ ਕਿਸੇ ਨੂੰ ਲੱਗਦਾ ਸੀ, ਕਿਸੇ ਮੁੰਡੇ ਨੂੰ ਜਾ ਕੇ ਕਹਿੰਦੇ, ਪਰ ਉਹਨੂੰ ਇਸ ਤਰ੍ਹਾਂ ਸਿਆਸੀ ਦੇ ਦੇਣ ਨਾਲ, ਉਹਨਾਂ ਦੇ ਘਰੇ ਨਾ ਆਉਣ ਨਾਲ ਪੀੜਤ ਨਾ ਐਮਐਲਏ ਸਾਹਿਬ ਦੀ ਜਿਹੜੀ ਹੈ ਤੰਗਦਿਲੀ, ਉਹਨਾਂ ਦੀ ਆਪਦਾ ਡਰ ਕਿ ਮੈਂ ਪਬਲਿਕ 'ਚ ਕਿਉਂ ਜਾਵਾਂ, ਉਹਨਾਂ ਦੀ ਜਵਾਬਦੇਹੀ ਬਣਦੀ ਸੀ। ਉਹ ਸਿਆਸੀ ਗੱਲਾਂ ਨੇ, ਇਹ ਗੱਲਾਂ ਨਹੀਂ ਬਣਦੀਆਂ, ਉਹਨਾਂ ਨਾਲ ਜਾਣਾ ਬਣਦਾ ਸੀ, ਮਾੜੀ ਗੱਲ ਹੈ। ਸੋ ਮੈਂ ਬਾਕੀ ਪਬਲਿਕ ਨੂੰ ਬਾਹਲੀਆਂ ਗੱਲਾਂ ਨਾ ਕਰਦਾ ਹੋਇਆ ਗੁਜ਼ਾਰਿਸ਼ ਕਰੂੰਗਾ ਕਿ ਲੇਟੈਸਟ ਵੀਡੀਓ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਉਸ ਭੈਣ ਕੋਲੇ ਜੋ ਸਰਬਜੀਤ ਕੌਰ ਬਿਆਨ ਦਿੰਦੀ ਹੈ, ਮੈਂ ਅਸੀਂ ਹੋਰ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਪਰਿਵਾਰਾਂ ਤੋਂ ਅਸੀਂ ਕੁਛ ਨਾ ਕੁਛ ਕੀਤਾ ਜਾਵੇ, ਜਾਣਕਾਰੀ ਲਿੱਤੀ ਜਾਵੇ ਕਿ ਉਹਨਾਂ ਕੋਲੇ ਕੀ ਕੀ ਸਮਾਨ ਹੈ ਨਹੀਂ। ਉਹਨਾਂ ਨੂੰ ਸਮਾਨ ਸਿਰਫ ਪੰਜਾਹ ਹਜ਼ਾਰ ਰੁਪਏ ਸਰਕਾਰ ਵੱਲੋਂ ਚੈੱਕ ਮਿਲਿਆ, ਲੁਧਿਆਣੇ ਤੋਂ ਖਾਲਸਾ ਏਡ ਵੱਲੋਂ ਥੋੜਾ ਜਿਹਾ ਸਮਾਨ ਆਇਆ, ਉਹ ਕੁੜੀ ਨੇ ਅੱਜ ਬੋਲਤਾ, ਤੇ ਇੱਕ ਦੋ ਸੰਸਥਾਵਾਂ ਵਾਲੇ ਹੋਰ ਪੈਸਾ ਦੇਣਾ ਸੋਚ ਰਹੀਆਂ ਨੇ ਕਿਸੇ ਉਹਨਾਂ ਨੂੰ ਪੈਸਾ ਦੇਣਾ। ਸਾਨੂੰ ਪਤਾ ਲੱਗਿਆ ਸੀ ਸੋਰਸਸ ਦੇ ਸਾਡੇ ਲਿੰਕ ਨੇ, ਉਹਨਾਂ ਨੇ ਕਿਹਾ ਸੀਗਾ ਵੀਡੀਓਜ਼ ਦੇਖ ਕੇ, ਸਾਡੀਆਂ ਪਿਛਲੀਆਂ ਵੀਡੀਓ ਦੇਖ ਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੈਸੇ ਦੇ ਦਈਏ ਉਹਨਾਂ ਨੂੰ, ਦੇਵਾਂਗੇ, ਹਨਾ, ਔਰ ਦੇਣਗੇ ਵੀ ਜਲਦੀ। ਇਹ ਵੀ ਗੱਲ ਹੈਗੀ ਆ, ਪਿੱਛੇ ਵੀ ਉਹ ਸੰਸਥਾ ਪੈਸੇ ਇਸ ਤਰ੍ਹਾਂ ਲੋੜਵੰਦਾਂ ਦੀ ਮਦਦ ਕਰਦੀ ਔਰ ਭੇਜ ਰਹੇ ਨੇ, ਜਲਦੀ ਮਦਦ ਆਊਗੀ। ਇਹਦੇ ਨਾਲ ਹੀ ਅਸੀਂ ਕੋਈ ਖਾਸ ਸਿਆਸੀ ਗੈਰ ਸਿਆਸੀ ਬੰਦਿਆਂ ਨਾਲ ਗੱਲ ਕੀਤੀ ਸੀ ਕਿ ਉੱਥੋਂ ਦੀ ਕੁੜੱਤਣ ਨੂੰ ਘਟਾਇਆ ਜਾਵੇ। ਮੈਂ ਆਪ ਸਭ ਸਰੋਤਿਆਂ ਨੂੰ ਗੁਜ਼ਾਰਿਸ਼ ਕਰਦਾ, ਸਾਡੀ ਕੁਝ ਸੱਜਣਾ ਦੀ ਬੇਨਤੀ ਆ, ਮੇਰੇ ਵੱਲੋਂ ਆਪਣੇ ਵੱਲੋਂ ਵੀ ਸੁਝਾਅ ਸੀ, ਦੋ ਚਾਰ ਮੇਰੇ ਜਿਹੜੇ EMPLOYEES ਸਾਥੀ ਨੇ ਉਹਨਾਂ ਨੇ ਸਾਡਾ ਅਸੀਂ ਸੋਚ ਵਿਚਾਰ ਕੀਤੀ ਸੀ ਕਿ ਕਿਉਂ ਨਾ ਉੱਥੇ ਸਹਿਜ ਪਾਠ ਰੱਖ ਕੇ ਆਪਾਂ ਉੱਥੇ ਜਿਹੜਾ ਹੈ ਸੇਵਾ ਆਰੰਭ ਦਈਏ, ਤੇ ਜਿਹੜੇ ਲੋਕਾਂ ਨੇ ਸੇਵਾ ਪਾਉਣੀ ਆ ਭਾਈ ਉਹ ਆਪਦੀ ਮਰਜ਼ੀ ਨਾਲ ਉੱਥੇ ਆਉਣ ਤੇ ਸੇਵਾ ਦੇ ਜਾਣ। ਅਸੀਂ ਆਪਾਂ ਉਹਨਾਂ ਗਰੀਬ ਲੋਕਾਂ ਦੇ ਘਰ ਬਣਾ ਕੇ ਦੁਬਾਰੇ ਦਈਏ, ਜਲਦ ਤੋਂ ਜਲਦ ਉਹਨਾਂ ਨੂੰ ਰਾਹਤ ਦਈਏ। ਮਾਨਯੋਗ ਜਿਹੜੀ ਹੈ ਕੋਰਟ ਹੈ ਉਹਦੇ ਤੋਂ ਇਜਾਜ਼ਤ ਲੈ ਲਈ ਜਾਵੇ, ਡੀਸੀ ਸਾਹਿਬ ਪਰਮਿਸ਼ਨ ਦੇਣ, ਆ ਕੇ ਉਸ ਦੀ ਮੁੜ ਰਿਪੇਅਰ ਕਰਕੇ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਬੈਠਦਾ ਕਰੀਏ। ਸੋ ਦੋਸਤੋ, ਬਹੁਤ ਸਾਰੇ ਵੀਰਾਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਭੈਣ ਨੇ ਦੱਸਿਆ ਸਿਲੰਡਰਾਂ ਬਾਰੇ, ਅੱਜ ਉਹਨਾਂ ਕੋਲੇ ਇਲੈਕਟ੍ਰਿਕ ਚੁੱਲ੍ਹੇ ਦੇ ਤੇ ਉਹਨਾਂ ਨੂੰ ਗੈਸੀ ਚੁੱਲ੍ਹੇ ਚਾਹੀਦੇ ਆ ਭਾਈ, ਉਹ ਦਿੱਤੇ ਜਾਣ, ਪ੍ਰੋਵਾਈਡ ਕਰਵਾਏ ਜਾਣ, ਹਨਾ। ਤੇ ਆਟਾ ਦਾਣਾ ਉਹਨਾਂ ਨੂੰ ਦੇਤਾ, ਰਾਸ਼ਨ ਪਾਉਣ ਨੂੰ ਸਮਾਨ ਹੈ ਨਹੀਂ ਸੀ, ਕੱਪੜਾ ਲੀੜਾ ਦੇ ਦਿੱਤਾ ਹੈਗਾ, ਪੇਟੀਆਂ ਹੈ ਨਹੀਂ ਗੀਆਂ, ਹਨਾ, ਸੰਦੂਕ ਹੈ ਨਹੀਂ, ਭਾਂਡੇ, ਰਾਸ਼ਨ ਪਹੁੰਚੂਗਾ, ਰੱਖਣਗੇ ਕਾਹਦੇ ਚ, ਢੋਲ ਤੋੜ ਤੋੜ ਕੇ ਸਿੱਟੇ ਪਏ, ਹਰ ਚੀਜ਼ ਤਹਿਸ ਨਹਿਸ ਕੀਤੀ ਹੋਈ ਹੈ। ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਸੀ, ਉਸ ਪਿੰਡ ਦੇ ਬੰਦੇ ਨਾਲ ਇੱਕ ਨਾਲ ਗੱਲ ਕੀਤੀ ਫੋਨ ਤੇ, ਉਹ ਕਹਿੰਦਾ ਜੀ ਮੈਂ ਰਵਿੰਦਰ ਸਿੰਘ ਦੇ ਘਰੇ ਚਾਰ ਢੋਲੀਆਂ ਪਈਆਂ ਦੇਖ ਕੇ ਆਇਆ। ਦੇਖੋ ਉਹ ਉਸ ਬਿਆਨ ਦੇਣ ਵਾਲੀ ਬੰਦੇ ਦੀ ਗੱਲ ਆ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਨਹੀਂ ਉਹਨੂੰ ਵੈਰੀਫਾਈ ਨਹੀਂ ਕਰਦਾ। ਅਸੀਂ ਉਸ ਦਿਨ ਜਿਸ ਦਿਨ ਅਸੀਂ ਗਏ ਸੀ ਉੱਥੇ ਪਤਾ ਕਰਨ, ਉਸ ਦਿਨ ਅਸੀਂ ਮੈਂ ਵੀ ਕੋਸ਼ਿਸ਼ ਕੀਤੀ ਸੀ ਕਿ ਆਪਾਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਮਿਲਿਆ ਜਾਵੇ, ਪਰ ਉਸ ਦਿਨ ਉਹਨਾਂ ਦਾ ਕੋਈ ਹੈ ਨਹੀਂ ਸੀ। ਇਸ ਕਰਕੇ ਖਾਲੀ ਘਰ ਦੇ ਵਿੱਚ ਵੜਨਾ ਜਾ ਕੇ ਸਾਨੂੰ ਉਚਿਤ ਨਹੀਂ ਲੱਗਿਆ।
ਸੋ ਦੋਸਤੋ, ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਇਹ ਗਰੀਬ ਭਾਈਚਾਰੇ ਦੇ ਲੋਕਾਂ ਦੇ ਵਿੱਚ ਹੋਰ ਕੁੜੱਤਣ ਵਧੇ, ਉਹਨਾਂ ਦੀਆਂ ਬਿਆਨਬਾਜ਼ੀਆਂ ਦੇ ਕੇ ਉਹਨਾਂ ਦੇ ਪਰਿਵਾਰ ਨੂੰ ਬਰਾਬਰ ਲਿਆਂਦਾ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਨਹੀਂ, ਇਸ ਤੋਂ ਮੈਂ ਸਿੱਖ ਭਰਾਵਾਂ ਨੂੰ, ਸਾਡੇ ਸਿੱਖ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰੂੰਗਾ ਕਿ ਉੱਥੇ ਆਓ। ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਆ, ਉਹ ਦਾਅਵਾ ਕਰਦੇ ਨੇ ਕਿ ਉਹ ਨਸ਼ੇ ਨਹੀਂ ਕਰਦੇ, ਉਹ ਰੋਕਣਾ ਚਾਹੁੰਦੇ ਨੇ। ਕਿ ਐਸਜੀਪੀਸੀ ਉੱਥੇ ਆ ਕਿ ਨਹੀਂ ਕੁਝ ਕਰ ਸਕਦੀ? ਬੀਬੀ ਬਾਦਲ ਜੀਆਂ ਦੀ ਮੈਰਿਜ ਹੋ ਚੁੱਕੀ ਆ, ਸਰਦਾਰ ਪ੍ਰਕਾਸ਼ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦਾ ਹੁਣ ਵਿਆਹ ਸੰਪੰਨ ਹੋ ਚੁੱਕਿਆ, ਇਹਨਾਂ ਦਾ ਹਲਕਾ ਉਹਨਾਂ ਦੇ ਇਲਾਕੇ ਨੇ ਇਹ, ਤੇ ਉੱਥੇ ਆਉਣਾ ਬਣਦਾ ਅਕਾਲੀ ਦਲ ਨੂੰ। ਆ ਕਾਂਗਰਸ ਨੂੰ ਰਾਜਾ ਵੜਿੰਗ ਜੀ ਬੜੇ ਉੱਘੇ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਂ ਨੂੰ, ਹੋਰ ਸੀਨੀਅਰ ਲੀਡਰਾਂ ਨੂੰ ਤਾਂ ਜ਼ਰੂਰੀ ਬਣਦਾ, ਸਰਕਾਰ ਦੇ ਨੁਮਾਇੰਦਿਆਂ ਨੂੰ ਜਿੰਨਾ ਚਿਰ ਉੱਥੇ ਨਹੀਂ ਜਾਂਦੇ, ਉੱਥੇ ਸਾਡੀਆਂ ਧਾਰਮਿਕ ਸ਼ਖਸੀਅਤਾਂ ਨਹੀਂ ਪਹੁੰਚਦੀਆਂ। ਅਸੀਂ ਇਸ ਨੂੰ ਇਹ ਨਾ ਸੋਚੋ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਦਵਾਈ ਜਾਵੇ ਦੂਜਿਆਂ ਨੂੰ। ਗੁੰਮਰਾਹ ਹੋਏ ਮੁੰਡੇ ਵੀ ਨੇ ਉਹ ਵੀ। ਕਿਸੇ ਨੂੰ ਮੈਂ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਉਹਨਾਂ ਤੇ ਨਜਾਇਜ਼ ਕਿਸੇ ਤੇ ਪਰਚਾ ਨਾ ਪਾਇਆ ਜਾਂ ਕਮੈਂਟ ਜ਼ਰੂਰ ਲਿਖ ਕੇ ਦੇਣ। ਮੈਂ ਇਸ ਵੀਡੀਓ ਰਾਹੀਂ ਆਪ ਜੀ ਦੇ ਵਿਚਾਰਾਂ ਦੀ, ਦੇਖੋ ਉਹ ਬੰਦੇ ਜਿਹੜੇ ਹੈ ਉਹਨਾਂ ਦੇ ਸੱਤਾ ਦਾ ਨਸ਼ਾ, ਭਾਵੇਂ ਉਹਨਾਂ ਦੀ ਉਮਰ ਛੋਟੀ ਹੈ ਉਹਨਾਂ ਨੌਜਵਾਨਾਂ ਦੀ, ਕਿੱਥੇ ਉਹ ਨਸ਼ੇ ਦੀ ਅਗੋਸ ਦੇ ਵਿੱਚ ਸੀ, ਉਹ ਗੁੰਮਰਾਹ ਹੋਏ ਵੇ ਨੌਜਵਾਨਾਂ ਨੇ ਕਿੱਡਾ ਵੱਡਾ ਸਟੈਪ ਚੱਕ ਲਿਆ ਕਿ ਆਪਦਾ ਭਾਈਚਾਰਾ ਹੀ ਸਾੜਤਾ, ਹੈਨਾ। ਉਹਨਾਂ ਨੂੰ ਕੁਝ ਅਣਭੋਲਤਾ, ਜਵਾਨੀ ਦਾ ਜੋਸ਼ ਪਲੱਸ ਸਿਆਸੀ ਸਹਿ ਤੇ ਨਜਾਇਜ਼ ਹਥਿਆਰਾਂ ਦੇ ਪੁਲਿਸ ਦਾ ਹੀ ਸਹਿ, ਉਸ ਨਜਾਇਜ਼ ਗੱਠਜੋੜ ਨੇ ਇੱਕ ਵੱਡਾ ਕ੍ਰਿਮੀਨਲ ਪੈਦਾ ਕਰ ਦਿੱਤਾ। ਸਮਾਂ ਦੀ ਉਹਨੂੰ ਦੇਖਿਆ ਵੀ ਉਹ ਕੁੜੀ ਅਗਰੈਸਿਵ ਹੋ ਕੇ ਬੋਲਦੀ ਹੈ, ਗੁੱਸੇ 'ਚ ਨਹੀਂ ਬੋਲਣਾ ਚਾਹੀਦਾ ਉਸ ਨੂੰ। ਸਰਕਾਰ ਦੇ ਅਧਿਕਾਰੀਆਂ ਦਾ ਕੋਈ ਇਹਦੇ 'ਚ, ਕਿਉਂਕਿ ਦੇਖੋ ਉਹ ਉਲਝੇ ਹੋਏ ਨੇ, ਮੈਂ ਕਹੂੰਗਾ ਵੀ ਸਰਕਾਰੀ ਅਧਿਕਾਰੀਆਂ ਦਾ ਫਰਜ਼ ਬਣਦਾ ਉਹ ਜਲਦੀ ਤੋਂ ਜਲਦੀ ਕਾਰਵਾਈਆਂ ਕਰਨ, ਉਹ ਬਣਦਾ ਮੁਆਵਜ਼ਾ ਦੇਣ, ਪਰ ਮੁਆਵਜ਼ੇ ਜਿਹੜੇ ਦਿੱਤੇ ਜਾਂਦੇ ਕਿਸੇ ਪਾਲਿਸੀ ਦੇ ਤਹਿਤ ਦਿੱਤੇ ਜਾਂਦੇ ਨੇ। ਭਾਈ ਤੁਹਾਡਾ ਐਮਐਲਏ ਤੁਹਾਡੇ ਪੱਖ 'ਚ ਨਹੀਂ ਹੈਗਾ, ਪਤਾ ਨਹੀਂ ਕਿਸ ਗੱਲ ਕਰਕੇ ਆ, ਉਹ ਜਾਣਦੇ ਨੇ, ਹਨਾ। ਐਮਐਲਏ ਸਾਹਿਬ ਇਸ ਪਿੰਡ 'ਚ ਵੀ ਆਏ, ਪਰ ਉਹ ਸਰਪੰਚ ਸਾਹਿਬ ਨੂੰ ਮਿਲ ਗਏ, ਪਰ ਪੀੜਤ ਘਰਾਂ 'ਚ ਨਹੀਂ ਆਏ। ਇਹ ਗੱਲ ਐਮਐਲਏ ਸਾਹਿਬ ਦੀ, ਮਾਸਟਰ ਜਗਸੀਰ ਸਿੰਘ ਜੀ ਦੀ ਮਾੜੀ ਗੱਲ ਹੈ। ਉਹ ਇਸ ਤਾਂ ਜੋ ਅਸੀਂ ਉੱਥੇ ਹੈਲਪ ਕਰ ਸਕੀਏ। ਸਮੁੱਚੇ ਪੰਜਾਬੀਆਂ ਨੂੰ ਬੇਨਤੀ ਆ, ਬਹੁਤ ਸਾਰੇ ਲੋਕਾਂ ਕੋਲੇ ਬਹੁਤ ਕੁਝ ਪਿਆ, ਅਸੀਂ ਤਾਂ ਬਣਿਆ ਬਣਾਇਆ ਮੱਚ ਗਿਆ। ਸੋ ਥੋੜਾ ਜਿਹਾ ਪੰਜਾਬੀਓ ਦਿਲ ਕੱਢੋ, ਉਹਨਾਂ ਤੇ ਰਾਹਤ ਦੇ ਕੇ ਆਈਏ। ਚਲੋ ਉਹਨਾਂ ਦੀਆਂ ਗਲਤੀਆਂ ਨੇ, ਲੜਾਈਆਂ ਹੋਈਆਂ, ਕੀ ਹੋਇਆ, ਬੋਲ ਬੁਲਾਰਾ ਹੋਇਆ, ਪਰ ਇੰਨੀ ਗੱਲ ਜ਼ਰੂਰ ਹੈ ਕਿ ਉਹ ਸਿੱਧੇ ਸਾਦੇ ਲੋਕ ਨੇ। ਅੱਗੇ ਤੋਂ ਕੋਈ ਹੋਰ ਨੌਜਵਾਨ ਗੁੰਮਰਾਹ ਨਾ ਹੋਣ, ਤੇ ਜੇ ਕੋਈ ਕੋਈ ਹਿੰਮਤ ਕਰਦਾ ਇਸ ਤਰ੍ਹਾਂ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਤਾਂ ਉਹਨਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ। ਸੋ ਉਮੀਦ ਆ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੂਗੀ ਕਿ ਆਓ ਇਹਨਾਂ ਮੱਚੇ ਹੋਏ ਘਰਾਂ ਨੂੰ, ਸੜੇ ਹੋਏ ਘਰਾਂ ਨੂੰ ਆਪਾਂ ਦੁਬਾਰਾ ਮੁੜ ਸੁਰਜੀਤ ਕਰੀਏ, ਉਹਨਾਂ ਨੂੰ ਆਬਾਦ ਕਰੀਏ। ਤੇ ਦਾਨ ਦੇ ਕੇ ਪੂਰਾ ਜਿਹੜੀ ਜਿਹੜੀ ਚੀਜ਼ ਆ ਗਈ ਉਹ ਨਾ ਦਿੱਤੀ ਜਾਵੇ, ਜਿਹੜੀ ਚੀਜ਼ ਦੀ ਲੋੜ ਆ ਉਹ ਦੇ ਦਿੱਤੀ ਜਾਵੇ। ਸੋ ਇੰਨੀਆਂ ਬੇਨਤੀਆਂ ਨੇ। ਤਾਂ ਇਸ ਵੀਡੀਓ ਨੂੰ ਲਾਜ਼ਮੀ ਸਬਸਕ੍ਰਾਈਬ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਆਪਦੇ।